ਉਹ ਬੋਲੇ ਸੋ ਨਿਰਭੈ।
ਅੱਜ ਸਰ, ਕੀ ਨਾਮ ਆਪਣਾ ਤੇ ਅੱਜ ਕਿਹੜੇ ਇਲਾਕੇ ਵੱਲੋਂ ਜਿਹੜਾ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜੇ ਤੇ ਮਨਾਇਆ ਜਾ ਰਿਹਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਭਾਟੀਆ। ਅੱਜ ਗੇਟ ਹਕੀਮਾ, ਮਹੱਲਾ ਹਰਗੋਬਿੰਦਪੁਰਾ, ਅ, ਗੁਰੂ ਰਵਿਦਾਸ ਸੇਵਾ ਵੱਲੋਂ ਰਘੂਪਾਲ ਜੀ, ਅ, ਸੰਦੀਪ ਜੀ, ਆਪਣਾ ਸੁਸ਼ੀਲ ਜੀ, ਇਹਨਾਂ ਸਾਰੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰੂ ਰਵਿਦਾਸ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਹਰ ਸਾਲ ਇਹ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਨੇ, ਇਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ, ਜਿਹਦੇ 'ਚ ਗੁਰੂ ਰਵਿਦਾਸ ਜੀ ਦੀ ਅ, ਬਾਣੀ ਦਾ ਉਚਾਰਨ ਹੁੰਦਾ ਹੈ, ਉਹਨਾਂ ਦੇ ਦੱਸੇ ਮਾਰਗ ਤੇ ਚੱਲਣ ਦੀ ਪ੍ਰੇਰਨਾ ਮਿਲਦੀ ਹੈ। ਔਰ ਅੱਜ ਫੇਰ ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਪਾਵਨ ਦਿਹਾੜਾ ਮਨਾਇਆ ਜਾ ਰਿਹਾ। ਬਿਲਕੁਲ ਨਾਲ ਲੰਗਰ ਵਰਤਾਇਆ ਜਾ ਰਿਹਾ ਹੈ। ਦੇਖੋ, ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜੇ ਸਾਨੂੰ ਊਚ ਨੀਚ ਭੇਦਭਾਵ ਤੋਂ ਉੱਪਰ ਉੱਠ ਕੇ ਮਾਨਵਤਾ ਦਾ ਸੁਨੇਹਾ ਦਿੱਤਾ, ਲੋਕ ਭਲਾਈ ਦੇ ਕੰਮਾਂ ਦਾ ਸੇਵਾ ਦੀ ਉਹਨਾਂ ਨੇ ਸਾਨੂੰ ਜਿਹੜੀ ਹੈ ਡਿਊਟੀ ਲਾਈ ਹੈ। ਸਾਡਾ ਫਰਜ਼ ਬਣਦਾ ਵੀ ਉਹਨਾਂ ਦੇ ਦੱਸੇ ਮਾਰਗ ਤੇ ਚੱਲੀਏ, ਉਹਨਾਂ ਦੇ ਦੱਸੇ ਰਾਹ ਦੇ ਉੱਤੇ ਚੱਲੀਏ, ਉਹਨਾਂ ਦੇ ਵਿਖਾਏ ਰਸਤਿਆਂ ਤੇ ਚੱਲ ਕੇ ਊਚ ਨੀਚ ਭੇਦਭਾਵ ਨੂੰ ਖਤਮ ਕਰਕੇ ਸਮਾਨਤਾ ਦੇ ਨਾਲ, ਲੋਕ ਭਲਾਈ ਦੇ ਨਾਲ, ਭਾਈਚਾਰੇ ਦੇ ਨਾਲ ਇਸ ਦਿਹਾੜੇ ਨੂੰ ਹਰ ਸਾਲ ਦੀ ਤਰ੍ਹਾਂ ਮਨਾਈਏ। ਔਰ ਮੈਂ ਆਸ ਕਰਦਾ ਵੀ ਇਹ ਜਿਹੜੇ ਮੇਰੇ ਵੀਰ ਅੱਗੇ ਵੀ ਉਹ ਉਪਰਾਲਾ ਕਰਦੇ ਨੇ, ਅਗਾਂਹ ਵੀ ਪਰਮਾਤਮਾ ਗੁਰੂ ਰਵਿਦਾਸ ਇਹਨਾਂ ਨੂੰ ਸ਼ਕਤੀ ਬਖਸ਼ਣ, ਇਸੇ ਤਰ੍ਹਾਂ ਲੰਗਰ ਭੰਡਾਰੇ ਚਲਾ ਕੇ ਸੇਵਾ ਕਰਦੇ ਰਹਿਣ ਔਰ ਗੁਰੂ ਰਵਿਦਾਸ ਜੀ ਦਾ ਦਿਹਾੜਾ ਇਸੇ ਤਰ੍ਹਾਂ ਮਨਾਉਂਦੇ ਰਹਿਣ।
ਆਪਣਾ?
ਮੇਰਾ ਨਾਮ ਰਘੂਪਾਲ ਹੈ ਜੀ, ਮਹੱਲਾ ਹਰਗੋਬਿੰਦਪੁਰਾ। ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵਾਂ ਗੁਰਪੁਰਬ ਦੇ ਧਿਆਨ 'ਚ ਰੱਖ ਕੇ ਹਰ ਤਰ੍ਹਾਂ ਹਰ ਸਾਲ ਦੇ ਤਰ੍ਹਾਂ ਮਨਾਈਦਾ ਵਾ ਤੇ ਐਤਕੀ ਵੀ ਰੌਣਕਾਂ ਲੱਗੀਆਂ, ਹਰ ਸਾਲ ਵੀ ਰੌਣਕਾਂ ਲੱਗਦੀਆਂ ਵਾ ਤੇ ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ ਤੇ ਹਰ ਸਾਲ ਦਾ ਇੱਦਾਂ ਹੀ ਅ, ਸਾਰੇ ਜਣੇ ਰਲ ਕੇ ਮੇਲਾ ਮਨਾਉਂਦੇ ਰਹੀਏ, ਗੁਰਪੁਰਬ ਮਨਾਉਂਦੇ ਰਹੀਏ।
ਜਿਹੜਾ ਅੱਜ ਦਾ ਯੂਥ ਹੈ, ਅਸੀਂ ਇਹਨੂੰ ਕੀ ਮੈਸੇਜ ਦੇਵਾਂਗੇ?
ਦੇਖੋ ਜੀ, ਅੱਜ ਦੇ ਯੂਥ ਨੂੰ, ਜਿਹੜੇ ਸਾਡੇ ਨਿੱਕੇ ਨਿੱਕੇ ਅੱਗੋਂ ਯੂਥ ਅੱਗੋਂ ਤਿਆਰ ਹੋ ਰਿਹਾ, ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੀਦਾ ਵਾ ਕਿ ਆਪਣੇ ਰਵਿਦਾਸ ਬਾਣੀ 'ਚ ਜੋ ਲਿਖਿਆ ਉਹਨੂੰ ਪੜ੍ਹੋ ਤੇ ਸਮਾਜ 'ਚ ਵੇਖੋ ਕੀ ਹੋ ਰਿਹਾ ਵਾ, ਕੀ ਨਹੀਂ ਹੋ ਰਿਹਾ ਵਾ, ਉਹਦੇ ਬਾਰੇ ਜਾਣੋ, ਬਾਣੀ ਬਾਰੇ ਜਾਣੋ ਤੇ ਇਹਦੇ ਨਾਲ ਲੱਗੋ ਤੇ ਹਰ ਥਾਂ ਹਰ ਸਾਲ ਦੀ ਤਰ੍ਹਾਂ ਗੁਰੂ ਰਵਿਦਾਸ ਦੀ ਜਯੰਤੀ ਇੱਦਾਂ ਗੁਰਪੁਰਬ ਸਾਰੇ ਜਣੇ ਮਨਾਉਣ।
ਕਾਸ਼ੀ ਵਾਲੇ ਦਾ।
ਓ ਸੱਚੇ ਦਰਬਾਰ ਕੀ ਜੈ।
ਹਰ ਹਰ ਦੇ ਨਾਰੇ ਲਾਵਾਂਗੇ, ਹਰ ਹਰ ਦੇ ਨਾਰੇ ਲਾਵਾਂਗੇ, ਹਰ ਹਰ ਦੇ ਨਾਰੇ ਲਾਵਾਂਗੇ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਸਾਧ ਸੰਗਤ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਸੋ ਨਿਰਭੈ ਜਗਤ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ, ਰਵਿਦਾਸ ਸ਼ਕਤੀ।
ਅਮਰ ਰਹੇ।
ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਅੱਜ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਨਾਲ, ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਧਰਮ ਦੇ ਭਾਈਚਾਰੇ ਲੋਕ ਸਾਰੇ ਇਕੱਠੇ ਹੋ ਕੇ ਮਨਾ ਰਹੇ ਹਨ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਾਤ ਪਾਤ ਦਾ ਭੇਦ ਭਾਵ ਦਾ ਸਭ ਖੰਡਨ ਕੀਤਾ ਹੈ। ਉਹਨਾਂ ਨੇ ਕੀ ਮੰਗਿਆ ਹੈ? ਕਹਿੰਦੇ, ਜਨਮ ਜਾਤ ਕੇ ਕਾਰਨੇ ਹੋਤ ਨਾ ਕੋ ਨੀਚ, ਨਰ ਕੋ ਨੀਚ ਕਰ ਡਾਰ ਹੈ ਓਛੇ ਕਰਮ ਕੀ ਕੀਚ। ਕਹਿੰਦੇ ਜਾਤ ਪਾਤ ਖਾਤਰ ਕੋਈ ਉੱਚਾ ਜਾਂ ਨੀਵਾਂ ਨਹੀਂ ਹੈ, ਸਾਡੇ ਕਰਮ ਸਾਨੂੰ ਉੱਚਾ ਨੀਵਾਂ ਬਣਾਉਂਦੇ ਹਨ। ਉਹਨਾਂ ਨੇ ਸਾਰਿਆਂ ਵਾਸਤੇ ਇੱਕ ਸਮਾਨ ਮੰਗਿਆ ਹੈ। ਕਹਿੰਦੇ, ਐਸਾ ਚਾਹੂੰ ਰਾਜ ਮੈਂ ਜਹਾਂ
ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਰਹੇ, ਰਵਿਦਾਸ ਰਹੇ ਪ੍ਰਸੰਨ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ, ਫਰਮਾਉਂਦੇ ਹਨ ਕਿ ਮੈਂ ਐਸਾ ਰਾਜ ਚਾਹੁੰਦਾ ਹਾਂ ਕਿ ਜਿੱਥੇ ਸਾਰੇ ਇੱਕ ਸਮਾਨ ਹੋਣ, ਕੋਈ ਵੀ ਭੇਦ ਭਾਵ ਨਾ ਹੋਵੇ ਤੇ ਸਾਰਿਆਂ ਨੂੰ ਅੰਨ ਦਾਨ ਮਿਲੇ। ਤੇ ਕਹਿੰਦੇ ਭੇਦ ਭਾਵ ਨਾ ਹੋਵੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਹਨ ਕੋਈ ਉੱਚਾ ਜਾਂ ਨੀਵਾਂ ਨਾ ਹੋਵੇ, ਫੇਰ ਮੈਂ ਪ੍ਰਸੰਨ ਹਾਂ। ਜੈ ਗੁਰਦੇਵ,
ਧੰਨ ਗੁਰਦੇਵ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਠੀਕ ਹੈ ਜੀ।
ਓਮ ਚੰਡਾਰ ਮਲੇਛ ਮਨ ਸੋਈ,
ਭਗਵੰਤ ਭਜੰਤੇ
ਆਪ ਤਾਰੇ ਤਾਰੈ ਕੁਲ ਦੋਏ।
ਤਨ ਸੋ ਗਾਓ ਤਨ ਤਨ ਪੀਆ ਸਾਰਸ ਤਜੇ ਆਨ ਰਸ।
ਹੋਏ ਰਸ ਮਗਨ ਡਾਰੇ ਬਿਖ ਖੋਈ।
ਪੰਡਤ ਸੂਰ ਛਤਰਪਤ ਰਾਜਾ,
ਭਗਤ ਬ੍ਰਹਮ ਮੈਂ ਜਗ ਸੋਈ।
ਰਾਗ ਗੋਂਡ।
ਆਹੋ, ਮੈਂ ਉਹੀ ਦੇਖਦੀ ਪਈ। ਤਾਂ ਕਰਿਓ ਮਾੜਾ ਜਿਹਾ।
ਜੇ ਉਹ ਦਵਾਦਸ ਸਿਲਾ ਪਰ ਪੈ ਨਾਰ ਸਿੰਗਾਰ ਸਮੇਤ, ਕਰੈ ਨਿੰਦ ਸਭ ਨੈਣ ਗੁਣ।
ਨਿਜ ਪ੍ਰਸਾਦ ਕਰਾਵੈ।
ਅਨਪੋ ਕਾਮ ਕ੍ਰੋਧ ਮਾਨਾ।
ਬਹੁਤ ਪਰਮਾਤਮਾ ਸਭ ਨੂੰ ਵਧਾਈ ਹੋਵੇ। ਛੇ ਸੌ ਉਣੰਜਵਾਂ ਜਨਮ ਦਿਨ ਅੱਜ ਮਨਾਇਆ ਜਾ ਰਿਹਾ ਵਾ ਬੜੀ ਧੂਮਧਾਮ ਨਾਲ। ਦੇਖੋ, ਇਹ ਰਘੂ ਨਹੀਂ ਹਰ ਸਾਲ, ਕਈ ਸਾਲ ਹੋ ਗਏ, ਮੈਂ ਕਿਹਾ ਕਿੰਨੇ ਸਾਲ ਹੋ ਗਏ ਰਘੂ ਜੀ ਆਪਾਂ ਨੂੰ? ਵੀਹ ਵੀਹ ਤੋਂ ਪੱਚੀ ਸਾਲ ਹੋ ਗਏ। ਰਘੂ ਨਹੀਂ ਹਰ ਸਾਲ ਮਨਾਉਂਦੇ ਨੇ। ਪਰਮਾਤਮਾ ਨੂੰ ਦੇਖੋ, ਮਹਾਰਾਜ ਨੇ ਇੱਥੇ ਰਵਿਦਾਸ ਜੀ ਨੇ ਸਾਨੂੰ ਭੇਜਿਆ ਵਾ, ਅ, ਉਹਨਾਂ ਦੀ ਅਸੀਂ ਸਾਰੇ ਦੇਣ ਆ। ਪਰਮਾਤਮਾ ਸਾਨੂੰ ਦਿੰਦਾ ਵਾ, ਇਹ ਸਾਰਿਆਂ ਨੂੰ ਦਿੰਦਾ ਵਾ। ਅੱਜ ਅਸੀਂ ਐਸੇ ਕਰਕੇ ਇੱਥੇ ਖਲੋਤੇ ਤੁਰੇ ਫਿਰਦੇ ਆ। ਪਰਮਾਤਮਾ ਰਵਿਦਾਸ ਦੀ ਦੇਣ ਆ। ਐਸੇ ਕਰਕੇ ਪਰਮਾਤਮਾ ਹੋਰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਹਰ ਸਾਲ।
ਠੀਕ ਹੈ ਜੀ, ਚਲੋ।
ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਛੇ ਸੌ ਉਣੰਜਵਾਂ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਹਕੀਮਾਂ ਵਾਲੇ ਹਰਗੋਬਿੰਦਪੁਰਾ 'ਚ ਮਨਾਇਆ ਗਿਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਰਵਿਦਾਸ ਜਯੰਤੀ ਦੀ ਬਹੁਤ-ਬਹੁਤ ਮੁਬਾਰਕਬਾਦ ਦੇਣਾ ਔਰ ਮੇਰੇ ਸਾਥੀਆਂ ਨੇ ਜਿਹੜੇ ਇੱਥੋਂ ਦੇ ਅੱਗ- ਅੱਗੇ ਆ ਮਤਲਬ ਲੱਗੇ ਨੇ, ਉਹਨਾਂ ਨੇ ਇੱਥੇ ਲੰਗਰ ਦਾ ਵੀ ਅਰੇਂਜਮੈਂਟ ਕੀਤਾ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਧੰਨਵਾਦ ਕਰਦਾ ਜੀ, ਪ੍ਰਕਾਸ਼ ਉਤਸਵ ਦੀਆਂ ਵਧਾਈਆਂ ਦੇਣਾ। ਧੰਨਵਾਦ ਜੀ।
ਹਰ ਸਾਲ ਇਸੇ ਤਰ੍ਹਾਂ ਲੰਗਰ ਲਗਾਇਆ ਜਾਂਦਾ ਹੈ?
ਹਰ ਸਾਲ ਲੰਗਰ ਲਗਾਇਆ ਜਾਂਦਾ ਜੀ, ਹਰ ਸਾਲ ਹੀ। ਇਹ ਇੱਥੋਂ ਦੇ ਜਿਹੜੇ ਮੋਹਤਬਰ ਨੇ ਮੰਦਿਰ ਦੇ, ਉਹ ਹਰ ਸਾਲ ਲੰਗਰ ਲਾਉਂਦੇ ਨੇ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਸਮੂਹ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਗੁਰਪੁਰਬ ਦੀਆਂ ਆਪ ਸਭ ਨੂੰ ਸ੍ਰੀ ਗੁਰੂ ਰਵਿਦਾਸ ਏਕਤਾ ਨਗਰ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਦੀ ਤਰਫ ਤੋਂ ਕੋਟਨ ਕੋਟ ਵਧਾਈ ਹੋਵੇ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ- ਪੂਰੇ ਵਰਲਡ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੇ ਹੀ ਧੂਮਧਾਮ ਅਤੇ ਜਾਗਰੂਕਤਾ ਪੂਰਵਕ ਤੇ ਆਪਣੇ ਪੂਰੇ ਤਨ ਮਨ ਧਨ ਦੇ ਨਾਲ ਮਹਾਰਾਜ ਦੇ ਚਰਨਾਂ ਵਿੱਚ ਸਮਰਪਣ ਹੋਏ ਹਨ।
ਅੱਜ ਕਿੱਥੇ ਲੱਗਿਆ?
ਤੇ ਅੱਜ ਦਾ ਜੋ ਪ੍ਰਕਾਸ਼ ਪੁਰਬ ਹਰਗੋਬਿੰਦਪੁਰਾ ਦੇ ਵਿੱਚ ਬੜੀ ਹੀ ਧੂਮਧਾਮ ਅਤੇ ਸ਼ਰਧਾ ਨਾਲ ਸਮੂਹ ਸੰਗਤਾਂ ਦੀ ਰਜ਼ਾਮੰਦ। ਜੈ ਗੁਰਦੇਵ, ਧੰਨ ਗੁਰਦੇਵ।
ਜੀ ਸਰ, ਆਪਣਾ ਨਾਮ ਦੱਸ ਕੇ, ਰਵਿਦਾਸ ਜਯੰਤੀ ਹੈ, ਕੀ ਕਹਿਣਾ ਚਾਹੋਗੇ? ਗੁਰੂ ਰਵਿਦਾਸ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੇਰਾ ਨਾਮ ਸੰਨੀ ਪ੍ਰਧਾਨ, ਭਗਵਾਨ ਵਾਲਮੀਕ ਆਸ਼ਰਮ ਤੋਂ, ਧੂਣਾ ਸਾਹਿਬ ਟਰਸਟ ਤੋਂ ਜਨਰਲ ਸੈਕਟਰੀ ਪੰਜਾਬ। ਅੱਜ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੇ ਪਕਸ਼ ਦੇ ਵਿੱਚ ਸਾਡੀ ਆਪਣਾ ਜੋ ਸਭਾ ਹੈ, ਆਜ਼ਾਦ ਸਭਾ ਗੁਰੂ ਰਵਿਦਾਸ ਮਹਾਰਾਜ ਦੀ, ਉਹਨਾਂ ਦੇ ਪਕਸ਼ ਵੱਲੋਂ, ਉਹਨਾਂ ਦੀ ਕਮੇਟੀ ਵੱਲੋਂ ਮਹਾਰਾਜ ਦਾ ਲੰਗਰ ਦੀ ਸਥਾਪਨਾ ਕੀਤੀ ਗਈ, ਲੰਗਰ ਲਾਇਆ ਗਿਆ, ਨਾਲ ਮਹਾਰਾਜ ਦਾ ਪਾਠ ਰੱਖਿਆ ਗਿਆ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮਹਾਰਾਜ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਧੰਨਵਾਦ ਵੀ ਕਰਦਾ ਕਮੇਟੀ ਦਾ ਕਿ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਦੇ ਪ੍ਰਤੀ ਹਰ ਦਿਨ ਦੇ ਆਉਂਦੇ ਆ ਤੇ ਲੰਗਰ ਆਉਂਦੇ ਆ ਤੇ ਨਾਲ ਲੰਗਰ ਦੀ ਸਥਾਪਨਾ ਕਰਕੇ ਗੁਰੂ ਘਰ ਦੀ ਲੰਗਰ ਦੀ ਲੋੜਵੰਦ ਜ਼ਰੂਰਤਮੰਦ ਲੋਕਾਂ ਨੂੰ ਸੇਵਾ ਵੀ ਕਰਦੇ ਆ ਤੇ ਲੰਗਰ ਵੀ ਖਵਾਉਂਦੇ ਆ। ਤੇ ਮੈਂ ਇਹਨਾਂ ਸ਼ਬਦਾਂ ਨਾਲ ਕਹਿੰਦਾ ਆ, ਧੰਨ ਗੁਰੂ ਰਵਿਦਾਸ ਮਹਾਰਾਜ ਦੀ ਜੈ, ਭਗਵਾਨ ਵਾਲਮੀਕ ਮਹਾਰਾਜ ਦੀ ਜੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਭਾਟੀਆ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਰਹੇ, ਰਵਿਦਾਸ ਰਹੇ ਪ੍ਰਸੰਨ। ਸੰਤ ਪਰੰਪਰਾ ਦੇ ਮਹਾਨ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਸਭ ਤੋਂ ਪਹਿਲਾਂ ਉਹਨਾਂ ਦੇ ਚਰਨਾਂ 'ਚ ਕੋਟਨ ਕੋਟ ਨਮਨ, ਕੋਟਨ ਕੋਟ ਪ੍ਰਣਾਮ। ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਕਰੋੜ ਕਰੋੜ ਮੁਬਾਰਕਾਂ। ਔਰ ਅੱਜ ਜੋ ਪ੍ਰਧਾਨ ਉਹਨਾਂ ਦੱਸਿਆ ਕਿ ਅੱਜ ਮੁਹੱਲਾ ਹਰਗੋਬਿੰਦਪੁਰਾ ਦੇ ਬਾਹਰ ਗੇਟ ਹਕੀਮਾਂ ਦੇ ਬਾਹਰ ਰਘੂਪਾਲ ਜੀ, ਸੰਦੀਪ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਦਿਹਾੜਾ ਮਨਾਇਆ ਜਾਂਦਾ ਔਰ ਅੱਜ ਵੀ ਬੜੇ ਸ਼ਰਧਾ ਭਾਵਨਾ ਦੇ ਨਾਲ ਅੱਜ ਦੇ ਇਸ ਦਿਹਾੜੇ ਨੂੰ ਉਹ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾ ਰਹੇ ਨੇ। ਔਰ ਗੁਰੂ ਰਵ- ਰਵਿਦਾਸ ਮਹਾਰਾਜ ਇਸੇ ਤਰ੍ਹਾਂ ਇਹਨਾਂ ਕੋਲ ਸੇਵਾ ਲੈਂਦੇ ਰਹਿਣ ਔਰ ਸਾਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ- ਜੋ ਉਹਨਾਂ ਦੇ ਸੋਚ ਸੀ, ਜੋ ਉਹਨਾਂ ਦੇ ਸੁਨੇਹੇ ਸੀ ਕਿ ਮਾਨਵਤਾ ਦੀ ਭਲਾਈ ਔਰ ਊਚ ਨੀਚ ਜਾਤ ਪਾਤ ਭੇਦਭਾਵ ਤੋਂ ਉੱਪਰ ਉੱਠ ਕੇ ਉਹਨਾਂ ਨੇ ਜ਼ਿੰਦਗੀ ਜਿਉਣ ਦਾ ਜੋ ਸੁਨੇਹਾ ਦਿੱਤਾ ਔਰ ਸੱਚ ਦੇ ਉੱਤੇ ਚੱਲਣ ਦਾ ਔਰ ਕਿਰਤ ਕਰਨ ਦਾ ਜੋ ਸੁਨੇਹਾ ਦਿੱਤਾ, ਉਹਦੇ ਤੇ ਚੱਲਣ ਦਾ ਸਾਨੂੰ ਸਾਰਿਆਂ ਨੂੰ ਉਹਦੇ ਤੇ ਚੱਲਣਾ ਚਾਹੀਦਾ ਹੈ। ਔਰ ਅੱਜ ਇੱਕ ਵਾਰ ਫੇਰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਸਮੂਹ ਸਾਧ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਕਰੋੜ ਕਰੋੜ ਮੁਬਾਰਕਾਂ।
ਠੀਕ ਹੈ।
ਰਵਿਦਾਸ ਜਯੰਤੀ ਹੈ, ਕੀ ਕਹਿਣਾ ਚਾਹੋਗੇ?
ਮੈਂ doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ।
ਆਪਣਾ ਨਾਮ ਦੱਸ ਕੇ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਮੇਰਾ ਨਾਮ ਹੈ ਸੁਮਨ ਰਵਿਦਾਸੀਆ ਜੀ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਪੁਰਬ ਜਨਮ ਦਿਹਾੜਾ ਬੜੀ ਹੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਵੀਰ ਭਰਾ ਇਕੱਠੇ ਹੋ ਕੇ ਮਨਾ ਰਹੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਪਾਵਨ ਉਪਦੇਸ਼ ਦਿੰਦੇ ਹਨ ਕਿ ਸਾਧ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁਪ ਮਖੀਰਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਪਾਵਨ ਉਪਦੇਸ਼ ਦਿੰਦੇ ਹਨ ਕਿ ਕਹਿੰਦੇ ਮੱਖੀਆਂ ਵਿੱਚ, ਮਧੂ ਮੱਖੀ 'ਚ ਕਿੰਨਾ ਡੰਗ ਹੁੰਦਾ ਹੈ ਤੇ ਉਹ ਇੱਕ ਛੱਤੇ ਥੱਲੇ ਇਕੱਠੇ ਰਹਿ ਕੇ ਮਿਠਾਸ ਘੋਲਦੀਆਂ ਹਨ, ਪਰ ਜਦੋਂ ਉਹਨਾਂ ਦੇ ਹੱਕ ਵਾਸਤੇ ਕੋਈ ਉਹਨਾਂ ਤੇ ਵਾਰ ਕਰਦਾ ਹੈ ਤੇ ਉਹ ਮਰਨ ਮਰਾਨ ਤੇ ਆ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਸਾਨੂੰ ਆਪਣੀ ਕੌਮ ਵਾਸਤੇ, ਆਪਣੇ ਹੱਕ ਵਾਸਤੇ, ਜਦੋਂ ਸਾਨੂੰ ਕੋਈ ਸਾਡੀ ਕੌਮ ਤੇ ਕੋਈ ਵਾਰ ਕਰੇ ਤੇ ਸਾਨੂੰ ਆਪਣੇ ਹੱਕ ਵਾਸਤੇ ਅੱਗੇ ਹੋਣਾ ਚਾਹੀਦਾ ਹੈ। ਸਾਰੇ ਧਰਮ ਨੂੰ, ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਹਨ ਕਿ ਕੋਈ ਜਨਮ ਜਾਤ ਖਾਤਰ ਉੱਚਾ ਨੀਵਾਂ ਨਹੀਂ ਹੈ। ਕਹਿੰਦੇ ਜਨਮ ਜਾਤ ਕੇ ਕਾਰਣੇ ਹੋਤ ਨਾ ਕੋ ਨੀਚ, ਨਰ ਕੋ ਨੀਚ ਕਰ ਡਰ ਹੈ ਓਛੇ ਕਰਮ ਕੀ ਕੀਚ। ਕਹਿੰਦੇ ਜਨਮ ਖਾਤਰ ਕੋਈ ਉੱਚਾ ਨੀਵਾਂ ਨਹੀਂ ਹੈ, ਨਾ ਕੋਈ ਭੇਦਭਾਵ ਹੈ। ਇਨਸਾਨ ਦੇ, ਜੀਵ ਦੇ ਕਹਿੰਦੇ ਕਰਮ ਉੱਚੇ ਨੀਵੇਂ ਹਨ। ਸ਼ੂਦਰ ਕੌਣ ਹੈ? ਜੋ ਸ਼ੁੱਧ ਕਰਮ ਕਰਦਾ ਹੈ, ਤੇ ਬ੍ਰਾਹਮਣ ਕੌਣ ਹੈ? ਜੋ ਉੱਚਾ ਕਰਮ ਕਰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ।